ਸਵੇਰ ਦਾ ਟਾਈਮ, ਅੱਜ ਧਾਰਾਂ ਕੱਢ ਰਹੇ ਹਾਂ। ਕੀ ਹਾਲ ਚਾਲ ਦੋਸਤੋ, ਸਵਾਗਤ ਹੈ ਤੁਹਾਡਾ Satnam Dairy Farm ਦੇ ਵਿੱਚ। ਅੱਜ ਸਵੇਰੇ ਸਵੇਰੇ ਬਾਰਿਸ਼ ਹੋ ਰਹੀ ਹੈ, ਧਾਰਾਂ ਕੱਢਣ ਆਏ ਆ। ਸਾਡੀਆਂ ਕੱਟੀਆਂ, ਅੱਜ ਤੁਹਾਨੂੰ ਪਸ਼ੂਆਂ ਦੀ ਜਾਣਕਾਰੀ ਦਿੰਦੇ ਆ। ਆਹ ਸਾਡੀ ਵੱਡੀ ਕੱਟੀ ਹੈ ਇੱਧਰ ਸੱਜੇ ਹੱਥ, ਉੱਧਰ ਛੋਟੀ ਹੈ। ਆਹ ਸਾਡੀ ਨਵੀਂ ਮੱਝ ਹੈ ਜਿਹੜੀ ਹੁਣ ਲਿਆਂਦੀ ਸੀ, ਤੇ ਆਹ ਉਹਦੀ ਕੱਟੀ ਹੈ ਦੋਸਤੋ, ਇੱਥੇ ਆ ਕੇ ਸੂਈ ਹੈ ਇਹ, ਆਹ ਵਾਲੀ। ਇਹ ਕੱਟੀ ਇਹਦੀ ਹੈ। ਆਹ ਮੋਹਰਾ ਦੀ ਹੈ ਦੋਸਤੋ। ਆਹ ਆ ਗਈ, ਇਹ ਇਹਦੀ ਹੈ, ਇਹ ਬੱਲੀ ਹੈ। ਆਹ ਮੱਝ ਦੋਸਤੋ ਸੂਣ ਵਾਲੀ ਹੈ, 2-2.5 ਮਹੀਨੇ ਰਹਿ ਗਏ ਇਹਦੇ। ਇਹਦੀ ਸਪੈਸ਼ਲ ਵੀਡੀਓ ਅੱਡ ਬਣਾਵਾਂਗੇ ਕੱਲੀ ਦੀ। ਤਿਆਰ ਬਹੁਤ ਸੋਹਣੀ ਹੋਈ ਹੈ। ਪਿੱਛੋਂ ਥਣ ਚੈੱਕ ਕਰ ਸਕਦੇ ਹੋ, ਚੱਡਾ ਚੈੱਕ ਕਰ ਸਕਦੇ ਹੋ। ਆਹ ਆਪਣੇ ਵੱਛੇ ਆ ਗਏ ਦੋ, ਉਹ ਵਹਿੜ ਹੈ, ਆਹ ਗਾਂ ਹੈ ਆਪਣੀ ਜਰਸੀ। ਆਹ ਵੱਛੀ ਆ ਡੱਬ ਖੜੱਬੀ ਦੋਸਤੋ, ਇਹ ਇਹਦੀ ਹੈਗੀ। ਆਹ ਦੂਜੀ ਵਿਚਾਲੇ ਵਾਲੀ ਦੀ, ਇੱਥੇ ਆ ਕੇ ਸੂਈ ਸੀ ਇਹ ਵੀ। ਉਹ ਜਿਹੜੀ ਵਹਿੜ ਹੈਗੀ, ਇਹ ਉਹ ਆਹ ਕਾਲੀ ਦੀ ਹੈ, ਇਹਦੀ ਹੈ ਇਹ। ਆਹ ਦੇਖੋ ਦੋਸਤੋ, ਫਾਰਮ ਆ ਸਾਡਾ ਛੋਟਾ। ਸਪਰੇਅ ਵਾਲੀ ਢੋਲੀ ਮੱਖੀਆਂ ਮੱਛਰ ਤੋਂ ਹੁਣੀ ਛਿੜਕ ਕੇ ਹਟੇ ਆ। ਆਹ ਵੇਖੋ ਮੱਛਰਦਾਨੀ ਦੇ ਉੱਪਰ। ਰਾਤ ਦੋਸਤੋ ਗਾਂ ਖੁੱਲ੍ਹ ਗਈ ਸੀ, ਉਹ ਮੱਛਰਦਾਨੀ ਦੇ ਉੱਤੋਂ ਦੀ ਛਾਲ ਮਾਰ ਕੇ ਲੰਘ ਗਈ। ਉਹ ਵਾਲੀ ਖੁੱਲ੍ਹੀ ਹੈ ਦੋਸਤੋ, ਛਾਲ ਮਾਰ ਕੇ ਪਰੇ ਟੱਪ ਗਈ ਸੀ ਉੱਧਰ, ਉਹ ਪਰੇ ਟੱਪ ਗਈ ਸੀ ਮੰਜੇ ਕੋਲੇ। ਉੱਥੋਂ ਫਿਰ ਸਾਡਾ ਬੰਦਾ ਫੜ ਕੇ ਲਿਆਇਆ ਰਾਤ। ਆਹ ਕੁਤਰੇ ਵਾਲੀ ਮਸ਼ੀਨ ਆ ਗਈ ਆਪਣੀ, ਹਰੇ ਪੱਠੇ ਵਾਲੀ। ਢੋਲ ਆ ਗਏ, ਬਾਲਟੀਆਂ ਆਪਣੀਆਂ ਫੀਡ ਵਾਲੀਆਂ। ਇੱਧਰ ਬਾਰ ਆ ਗਿਆ। ਆਹ ਅਲਮਾਰੀ ਆ ਆਪਣੀ ਦਵਾਈਆਂ ਦਵੂਈਆਂ ਰੱਖਣ ਨੂੰ, ਸੰਦ ਸੁੰਦ, ਹਥੌੜੇ ਛਾਣੀਆਂ। ਆਹ ਮੱਛਰਦਾਨੀ ਆ ਗਈ, ਬੰਦਾ ਲਾ ਕੇ ਸੌਂਦਾ ਹੁੰਦਾ ਰਾਤ ਨੂੰ ਸਾਡਾ ਆਹ ਮੰਜੇ ਤੇ। ਉਹ ਛਾਨਣਾ ਆ ਗਿਆ ਦੋਸਤੋ ਆਪਣਾ। ਪਹਿਲਾਂ ਅਸੀਂ ਇਹ 'ਚ ਤੂੜੀ ਛਾਣਦੇ ਸੀ, ਕਿਉਂਕਿ ਪਹਿਲਾਂ ਵਾਲੇ ਮਿੱਟੀ ਬਹੁਤ ਸੀਗੀ, ਥੱਲੇ ਰੀਂ ਨਿਕਲ ਆਉਂਦੀ ਸੀ। ਹੁਣ ਤਾਂ ਕੋਈ ਲੋੜ ਨਹੀਂ ਪੈਂਦੀ।